ਪੰਜਾਬ ਦੇ ਵਿੱਚ ਦਿਨ ਦਿਹਾੜੇ ਦੋ ਇਹੋ ਜਿਹੀਆਂ ਡਰਾ ਦੇਣ ਵਾਲੀਆਂ ਘਟਨਾ ਵਾਪਰੀਆਂ ਨੇ, ਜਿਸ ਦੇ ਵਿੱਚ ਦੋ ਕੁੜੀਆਂ ਦੀ ਜਾਨ ਲਈ ਗਈ ਹੈ। ਬੜੀ ਹੀ ਬੇਰਹਿਮੀ ਦੇ ਨਾਲ ਤੜਫ ਤੜਫ ਕੇ ਇਹਨਾਂ ਨੇ ਆਪਣੀ ਜਾਨ ਗਵਾਈ ਹੈ। ਪਰ ਇਸ ਦੇ ਪਿੱਛੇ ਦੀ ਜਦੋਂ ਸਾਰੀ ਕਹਾਣੀ ਸਾਹਮਣੇ ਆਈ ਤਾਂ ਹੋਰ ਵੀ ਜ਼ਿਆਦਾ ਦਿਲ ਟੁੱਟ ਗਿਆ ਕਿ ਆਖਿਰਕਾਰ ਇਹਨਾਂ ਕੁੜੀਆਂ ਦਾ ਕਸੂਰ ਕੀ ਸੀ। ਨਾਬਾਲਗ 16 ਸਾਲ ਦੀ ਕੁੜੀ ਦੀ ਜਾਨ ਜਾਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਸਮੇਤ ਜਿਹੜੇ ਵੀ ਵਿਅਕਤੀ ਦੇ ਵੱਲੋਂ ਬੱਸ ਸਟੈਂਡ ਦੇ ਉੱਪਰ ਖੜ੍ਹ ਕੇ ਇਹ ਸਭ ਕੁਝ ਦੇਖਿਆ ਗਿਆ, ਉਹਨਾਂ ਦਾ ਮਨ ਬੇਹੱਦ ਉਦਾਸ ਹੈ। ਤੇ ਇੱਧਰ ਇੱਕ ਹੋਰ ਮਾੜੀ ਘਟਨਾ, ਜਿੱਥੇ ਪਤੀ ਪਤਨੀ ਜਾ ਰਹੇ ਸੀ ਅਤੇ ਉਸ ਦੇ ਵਿੱਚ ਪਤਨੀ ਨੂੰ ਬੇਰਹਿਮੀ ਦੇ ਨਾਲ ਟੱਕਰ ਮਾਰਨ ਤੋਂ ਬਾਅਦ ਮਾਰ ਦਿੱਤਾ ਗਿਆ। ਮਾਪਿਓ ਦੀ ਲਾਡਲੀ ਅਤੇ ਸੋਹਣੀ ਧੀ, 16 ਸਾਲ ਦੀ ਇਹ ਕੁੜੀ ਸੀ। ਬੱਸ ਸਟੈਂਡ ਦੇ ਉੱਪਰ ਘਰ ਆਉਣ ਦੇ ਲਈ ਬੱਸ ਦੀ ਉਡੀਕ ਕਰ ਰਹੀ ਸੀ ਕਿ ਉਸੇ ਸਮੇਂ ਅਜਿਹਾ ਭਿਆਨਕ ਹਾਦਸਾ ਹੋਇਆ, ਜਿਸ ਦੇ ਵਿੱਚ ਉਸ ਦੀ ਜਾਨ ਚਲੀ ਗਈ। ਲੋਕਾਂ ਦੀ ਭੀੜ ਦੇ ਵਿਚਾਲੇ ਹੀ 16 ਸਾਲ ਦੀ ਇਸ ਕੁੜੀ ਦੀ ਜਾਨ ਲੈ ਲਈ ਗਈ ਅਤੇ ਇਸ ਤੋਂ ਬਾਅਦ ਜਦੋਂ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਤਾਂ ਇਹ ਦੇਖਣ ਦੇ ਵਿੱਚ ਆਇਆ ਕਿ ਮਾਪਿਓ ਦੀ ਅੱਖਾਂ ਦੇ ਸਾਹਮਣੇ ਹੀ ਇਹ ਸਭ ਕੁਝ ਹੋ ਗਿਆ। ਪਤਾ ਨਹੀਂ ਉਹ ਇਸ ਖੌਫਨਾਕ ਮੰਜ਼ਰ ਨੂੰ ਕਿਵੇਂ ਭੁੱਲਣਗੇ, ਕਿਉਂਕਿ ਹਰ ਕੋਈ ਜਿਹਨੇ ਵੀ ਇਸ ਹਾਦਸੇ ਦੀਆਂ ਤਸਵੀਰਾਂ ਤੇ ਵੀਡੀਓ ਦੇਖੀ ਹੈ, ਉਸ ਦੀ ਰੂਹ ਕੰਬ ਗਈ। ਜਲੰਧਰ ਦੇ ਵਿੱਚ ਅੱਜ ਸਵੇਰੇ ਹੀ ਬੇਕਾਬੂ ਟਰੱਕ ਨੇ ਇੱਕ ਪਰਿਵਾਰ ਨੂੰ ਟੱਕਰ ਮਾਰੀ ਹੈ, ਜਿਸ ਦੇ ਵਿੱਚ 16 ਸਾਲ ਦੀ ਕੁੜੀ ਦੀ ਜਾਨ ਗਈ ਹੈ। ਦੱਸਦੇ ਕਿ ਪਰਿਵਾਰ ਦੇ ਮੈਂਬਰ ਸਾਈਡ ਤੇ ਡਿੱਗ ਪਏ ਸਨ ਅਤੇ ਕੁੜੀ ਅਤੇ ਉਸ ਦਾ ਪਰਿਵਾਰ ਬੱਸ ਦੀ ਉਡੀਕ ਕਰ ਰਿਹਾ ਸੀ, ਜਿਸ ਸਮੇਂ ਉਦੋਂ ਹੀ ਸੜਕ ਕਿਨਾਰੇ ਖੜ੍ਹਾ ਸੀ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਜਾਂਚ ਪੜਤਾਲ ਸ਼ੁਰੂ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਇਹ ਪਤਾ ਲੱਗਿਆ ਕਿ ਮ੍ਰਿਤਕ ਕੁੜੀ ਦੀ ਪਛਾਣ ਰੋਮਨਪ੍ਰੀਤ ਕੌਰ, ਉਮਰ 16 ਸਾਲ, ਮਹਿਤਪੁਰ ਪਿੰਡ ਦੇ ਵਜੋਂ ਕੀਤੀ ਗਈ ਹੈ, ਜੋ ਕਿ 10ਵੀਂ ਜਮਾਤ ਦੀ ਵਿਦਿਆਰਥਣ ਸੀ। ਰੋਮਨ ਆਪਣੇ ਪਰਿਵਾਰ ਦੇ ਨਾਲ ਸਿੰਗੋਵਾਲ ਪਿੰਡ ਦੇ ਬੱਸ ਸਟੈਂਡ ਤੇ ਮਹਿਤਪੁਰ ਜਾਣ ਵਾਲੀ ਬੱਸ ਦੀ ਉਡੀਕ ਕਰ ਰਹੀ ਸੀ ਅਤੇ ਇਸ ਦੌਰਾਨ ਹੀ ਰੇਤੇ ਦੇ ਨਾਲ ਭਰਿਆ ਇੱਕ ਟਰੱਕ ਜਗਰਾਉਂ ਵੱਲ ਨੂੰ ਆ ਰਿਹਾ ਸੀ। ਟੋਏ ਤੋਂ ਬਚਣ ਦੀ ਕੋਸ਼ਿਸ਼ ਕਰਦੇ ਹੋਏ ਟਰੱਕ ਦਾ ਅਚਾਨਕ ਹੀ ਸੰਤੁਲਨ ਵਿਗੜ ਗਿਆ। ਪਰਿਵਾਰ ਨੂੰ ਉਸਨੇ ਟੱਕਰ ਮਾਰ ਦਿੱਤੀ। ਪਰਿਵਾਰ ਦੇ ਹੋਰ ਮੈਂਬਰ ਤਾਂ ਸਾਈਡ ਤੇ ਡਿੱਗ ਕੇ ਬਚ ਗਏ, ਪਰ ਰੋਮਨ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ, ਜਿਨੇ ਮੌਕੇ ਤੇ ਹੀ ਦਮ ਤੋੜਿਆ। ਟਰੱਕ ਡਰਾਈਵਰ ਰਾਮ ਸਿੰਘ, ਜੋ ਕਿ ਕਪੂਰਥਲਾ ਦੇ ਕੋਤਵਾਲੀ ਥਾਣਾ ਖੂਹ ਖਰੈਣ ਦਾ ਰਹਿਣ ਵਾਲਾ ਹੈ, ਸ਼ਰਾਬ ਦੇ ਨਸ਼ੇ ਦੇ ਵਿੱਚ ਦੱਸਿਆ ਜਾ ਰਿਹਾ ਹੈ। ਹਾਲਾਂਕਿ ਜਾਂਚ ਅਧਿਕਾਰੀ ਸਬ ਇੰਸਪੈਕਟਰ ਕਸ਼ਮੀਰ ਸਿੰਘ ਨੇ ਕਿਹਾ ਕਿ ਡਰਾਈਵਰ ਦੀ ਡਾਕਟਰੀ ਜਾਂਚ ਕਰਵਾਈ ਜਾਵੇਗੀ। ਇਸ ਤੋਂ ਬਾਅਦ ਹੀ ਇਹ ਸਾਫ਼ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਡਰਾਈਵਰ ਸ਼ਰਾਬੀ ਸੀ ਜਾਂ ਫਿਰ ਨਹੀਂ। ਪਰ ਇੱਕ ਦੁਖਦ ਘਟਨਾ, ਜਿੱਥੇ ਮਾਪਿਓ ਦੀ ਅੱਖਾਂ ਦੇ ਸਾਹਮਣੇ ਹੀ 16 ਸਾਲ ਦੀ ਜਵਾਨ ਧੀ ਇਸ ਦੁਨੀਆ ਤੋਂ ਚਲੀ ਗਈ।
ਜਾਣਾ ਸੀਗਾ ਇਹਨਾਂ ਨੇ, ਪਿੰਡੋਂ ਆਏ ਦਸੂਹੇ ਲੰਗਰ ਸੀਗਾ ਲਾਇਆ, ਉੱਥੇ ਇਹਨਾਂ ਨੇ ਜਾਣਾ ਸੀਗਾ। ਤੇ ਬੜੇ ਆਰਾਮ ਨਾਲ ਇਹਦੇ ਤੇ ਚਲਾਉਣੀ ਵੀ ਬਹੁਤ ਹੌਲੀ ਹੌਲੀ ਆ। ਮੁੰਡੇ ਨੂੰ ਮੂਹਰੇ ਬਿਠਾਇਆ, ਕਹਿੰਦਾ ਗੱਲਾਂ ਬੱਚਾ ਵੀ ਨਾਲ ਬੱਚੇ ਦੇ ਗਿੱਟੇ ਤੇ ਲੱਗੀ ਆ।
ਅੱਛਾ, ਇਹ ਵੀ ਨਾਲ ਸੀਗਾ? ਬੱਚਾ ਵੀ ਨਾਲ ਸੀਗਾ। ਅੱਛਾ, ਉਹ ਠੀਕ। ਅਸਲ ਮੈਨੇ ਜਨਾਨੀ ਵਿੱਚੋਂ ਗਈ ਡੇਗ।
ਜਦੋਂ ਵਿੱਚ ਗੱਡੀ ਲੱਗੀ ਨਾ ਇਹ।
ਤੇ ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਫੋਕਲ ਪੁਆਇੰਟ ਪੁਲੀ ਲਾਗੇ ਕੋਈ ਐਕਸੀਡੈਂਟ ਹੋਇਆ ਟਰੱਕ ਦਾ ਤੇ ਮੋਟਰਸਾਈਕਲ ਦਾ, ਜਿਸ ਨੂੰ ਮੈਂ ਮੌਕੇ 'ਤੇ ਜਾ ਕੇ ਵੇਖਿਆ ਤੇ ਜਿਹੜੀ ਲੇਡੀ ਦੀ ਜਿਹੜੀ ਆ ਡੈੱਡ ਬੋਡੀ, ਮਤਲਬ ਕਿ ਮੌਤ ਹੋ ਚੁੱਕੀ ਸੀ ਮੌਕੇ ਤੇ, ਤੇ ਇੱਕ ਉਹਦਾ ਬੇਟਾ ਔਰ ਘਰ ਵਾਲਾ ਦਾ ਉਹ ਟਾਂਡੇ ਜਿਹੜੇ ਅਸੀਂ ਜੇਰੇ ਇਲਾਜ ਆਪਣੇ ਦਾਖਲ ਕਰਾਇਆ ਔਰ ਉਹਦੀ ਜਿਹੜੀ ਆ ਡੈੱਡ ਬੋਡੀ ਆ ਲੇਡੀ ਦੀ, ਉਹਨੂੰ ਅਸੀਂ ਐਂਬੂਲੈਂਸ ਦਾ ਪ੍ਰਬੰਧ ਕਰਕੇ ਸੀਐਚ ਦਸੂਹੇ ਜਿਹੜਾ ਉਹਨੂੰ ਮੋਰਚਰੀ 'ਚ ਰਖਾਤਾ। ਬਾਕੀ ਜਿਹੜੀ ਆ ਬਿਆਨ ਇਹਨਾਂ ਦੇ ਲਿਖ ਲਏ ਆ, ਕਾਰਵਾਈ ਜਿਹੜੀ ਕੀਤੀ ਜਾਂਦੀ ਹੈ।
ਜੀ। ਟਰੱਕ ਡਰਾਈਵਰ ਫਰਾਰ ਹੈ ਜਾਂ ਕਿਸ ਤਰ੍ਹਾਂ?
ਟਰੱਕ ਡਰਾਈਵਰ ਕਾਬੂ ਕਰ ਲਿਆ ਜੀ, ਉਹ ਥਾਣੇ ਖੜਾ ਟਰੱਕ ਡਰਾਈਵਰ ਆਪਣੇ ਸਾਡੀ ਕਸਟਡੀ 'ਚ ਆ ਜੀ।
ਭਾਈ, ਜਿਹੜਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ?
ਭਾਜੀ, ਅਸੀਂ ਭੋਗਪੁਰ ਸਾਈਡ ਤੋਂ ਆਉਣ ਡਏ ਸੀਗੇ। ਅਸੀਂ ਜਦੋਂ ਟੋਲ ਪਲਾਜ਼ਾ ਲੰਘੇ ਆ, ਉਸ ਟਾਈਮ ਟ੍ਰੈਫਿਕ ਸੀ, ਅਸੀਂ ਆਪਣੇ ਬਿਲਕੁਲ ਹੱਥ ਸਲੋ ਆਉਣ ਡਏ ਸੀਗੇ। ਜਦੋਂ ਅਸੀਂ ਉੱਥੇ ਪੁਲੀ ਦੇ ਕੋਲ ਆਏ ਆ ਨਾ, ਪਿੱਛੋਂ ਦੀ ਮੋਟਰਸਾਈਕਲ ਸਾਡਾ ਟਰੱਕ ਮਾਰਿਆ ਸਾਡੇ ਮੋਟਰਸਾਈਕਲ ਦੇ ਬੈਕ ਸਾਈਡ। ਮੇਰੀ ਵਾਈਫ ਅੱਗੇ ਉਸ ਮੋਹਰਲੇ ਟਾਇਰਾਂ ਥੱਲੇ ਆ ਗਈ ਸੀ। ਅਸੀਂ ਦੂਜੇ ਸਾਈਡ ਨੂੰ ਖੱਬੀ ਨੂੰ ਡਿੱਗ ਗਏ ਤੇ ਉਹ ਸੱਜੀ ਨੂੰ ਸਾਈਡ ਡਿੱਗ ਗਿਆ। ਉੱਪਰੋਂ ਟਰੱਕ ਵਾਲਾ ਫਿਰ ਟਰੱਕ ਖਿੱਚ ਕੇ ਲੈ ਗਿਆ ਸੀ ਗਾਂਹ ਨੂੰ। ਉਹਨੂੰ ਤਾਂ ਜਨਤਾ ਨੇ ਅੱਗੇ ਰੋਕ ਲਿਆ, ਨਹੀਂ ਤਾਂ ਉਹ ਨਿਕਲ ਚੱਲਾ ਸੀਗਾ ਵਿੱਚ ਮਾਰ ਕੇ ਥੱਲੇ ਦੇ ਕੇ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਤਲਵੰਡੀ ਤੋਂ ਆਏ ਸੀ, ਸਾਡਾ ਭੁਲੱਥ ਦੇ ਕੋਲ ਪਿੰਡ ਆ ਤੇ ਜਾਣਾ ਅਸੀਂ ਦਸੂਹੇ ਸੀ। ਅਸੀਂ ਦਰਬਾਰ ਤੇ ਜਾਈਦਾ ਐਤਵਾਰ ਦੀ ਐਤਵਾਰ, ਉੱਥੇ ਚੱਲੇ ਸੀਗੇ। ਮੇਰਾ ਵਿੱਚ ਇੱਕੋ ਇੱਕ ਬੇਟਾ ਮੇਰਾ ਮੂਹਰੇ ਬੈਠਾ ਸੀਗਾ, ਪਿੱਛੇ ਵਾਈਫ ਬੈਠੀ, ਅੱਗੇ ਬੇਟਾ ਬੈਠਾ ਸੀਗਾ। ਮੈਂ ਤੇ ਮੇਰਾ ਬੇਟਾ ਇੱਕ ਸਾਈਡ ਨੂੰ ਖੱਬੇ ਹੱਥ ਨੂੰ ਡਿੱਗ ਗਿਆ ਤੇ ਸੱਜੀ ਨੂੰ ਮੇਰੀ ਵਾਈਫ ਡਿੱਗ ਗਈ।
ਕੀ ਮੰਗ ਕਰਦੇ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਉਹ ਅਣਗਹਿਲੀ ਹੋਈ ਆ ਟਰੱਕ ਵਾਲੇ ਦੀ। ਉਹਨੇ ਲਿਆ ਕੇ ਬੈਕ ਸਾਈਡ ਤੋਂ ਮਾਰਿਆ, ਲੈਣ ਦੇ ਲਾਗੇ ਮਾਰ ਕੇ ਟਰੱਕ ਦੇ ਉੱਤੋਂ ਲੰਘਾਇਆ ਟਰੱਕ।
2025 9 ਮੈਂ ਸਮੇਤ ਮੇਰੀ ਪਤਨੀ ਰਜਵਿੰਦਰ ਕੌਰ ਤੇ ਮੇਰਾ 7 ਸਾਲ ਆਪਣੇ ਪਿੰਡ ਤੋਂ, ਠੀਕ ਹੈ, ਪਿੰਡ ਤੋਂ ਆਪਣੇ।